ਤੇਰੇ ਪਰਾਂ 'ਚ ਰਹਿਣੀ ਜਦ ਤੱਕ ਉਡਾਨ ਬਾਕੀ, ਰਹਿਣੇ ਨੇ ਉਦੋਂ ਤੀਕਰ ਇਹ ਇਮਤਿਹਾਨ ਬਾਕੀ। ਮੁਸ਼ਕਲਾਂ ਨੇ ਸਾਡੇ ਰਾਹ ਵਿੱਚ ਤੇ ਅਸੀਂ ਮੁਸ਼ਕਲਾਂ ਦੇ ਰਾਹ ਵਿੱਚ, ਦੇਖੋ ਕਿ ਕਿਸ ਦਾ ਬਚਦਾ ਨਾਮੋ ਨਿਸ਼ਾਨ ਬਾਕੀ। ਸਾਡੇ ਪੰਜਾਬ ਦੇ ਵਿੱਚ ਨੌਜਵਾਨੀ ਆ ਜਿਹੜੀ, ਆਮ ਤੌਰ ਦੇ ਉੱਤੇ ਇਹ ਦੇਖਿਆ ਜਾਂਦਾ ਕਿ ਉਹ ਮੋਬਾਈਲਾਂ ਦੇ ਨਾਲ ਹੀ ਚਿਪਕੀ ਹੋਈ ਆ। ਹੁਣ ਵੀ ਜੇਕਰ ਤੁਸੀਂ ਵੀਡੀਓ ਦੇਖ ਰਹੇ ਹੈਗੇ ਆ ਤਾਂ ਤੁਹਾਡੇ ਗੂਠੇ ਨੂੰ ਇਹ ਆਦਤ ਪੈ ਚੁੱਕੀ ਆ ਕਿ ਤੁਸੀਂ ਸਕਰੋਲ ਕਰਦੇ ਜਾਣਾ, ਸਕਰੋਲ ਕਰਦੇ ਜਾਣਾ। ਪਰ ਜੇਕਰ ਤੁਹਾਨੂੰ ਸਕਰੋਲ ਕਰਨ ਵਾਲੀ ਆਦਤ ਹੈ ਨਹੀਂ ਗੀ, 2 ਮਿੰਟ ਗੱਲ ਜੇਕਰ ਪੇਸ਼ੈਂਸ ਦੇ ਨਾਲ ਤੁਸੀਂ ਸੁਣ ਸਕਦੇ ਹੋ ਤਾਂ ਇਹ ਵੀਡੀਓ ਆ ਜਿਹੜੀ ਆਖਰ ਤੀਕ ਧਿਆਨ ਦੇ ਨਾਲ ਲਾਜ਼ਮੀ ਵੇਖਣੀ ਹੈਗੀ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਫੇਰ ਹੀ ਲਾਈਕ ਵਾਲਾ ਬਟਨ ਨੱਪਣਾ, ਕਮੈਂਟ ਕਰਨਾ ਤੇ ਸ਼ੇਅਰ ਵੀ ਕਰ ਦਿਓ ਜੀ। ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਕਿ ਪੰਜਾਬੀ ਨੌਜਵਾਨ ਆ ਜਿਹੜੇ ਸਿਰਫ ਸਿਰਫ ਨਸ਼ਿਆਂ ਦੇ ਵਿੱਚ ਗਲਤਾਨ ਨੇ, ਜਾਂ ਫਿਰ ਸਿਰਫ ਉਹ ਬੇਰੁਜ਼ਗਾਰੀ ਦੇ ਵਿੱਚ ਗਰਸੇ ਹੋਏ ਆ, ਜਾਂ ਫਿਰ ਇਹ ਕਹਿ ਦਿੱਤਾ ਜਾਂਦਾ ਹੈਗਾ ਕਿ ਜਿਨ੍ਹਾਂ ਦੇ ਮਾਂ ਪਿਓ ਮਾੜੇ ਮੋਟੇ ਸਰਦੇ ਪੁੱਜਦੇ ਹੈਗੇ ਜਾਂ ਜਿਨ੍ਹਾਂ ਕੋਲੇ ਕਿੱਲਾ ਡੇਢ ਕਿੱਲਾ ਪੈਲੀ ਹੈਗੀ, ਉਹ ਵੇਚ ਕੇ ਆ ਜਿਹੜੇ ਦਵਾ ਦਵ ਇੱਥੋਂ ਬਾਹਰ ਭੱਜ ਜਾਣ ਨੂੰ ਆ ਜਿਹੜੇ ਤਰਜੀਹ ਦੇ ਰਹੇ ਹੈਗੇ ਆ। ਪਰ ਸਾਡੇ ਪੰਜਾਬ ਦੇ ਵਿੱਚ ਨੌਜਵਾਨੀ ਦਾ ਤਬਕਾ ਇੱਕ ਅਜਿਹਾ ਵੀ ਆ ਜਿਹੜਾ ਕਿਤੇ ਨਾ ਕਿਤੇ ਸਾਡੇ ਸ਼ਹੀਦਾਂ ਦੀਆਂ ਵਿਰਾਸਤਾਂ ਨੂੰ ਸਾਂਭਣ ਦਾ ਉਪਰਾਲਾ ਕਰ ਰਿਹਾ ਹੈਗਾ ਤੇ ਨਾਲ ਹੀ ਇਹ ਵੀ ਕਹਿ ਰਿਹਾ ਹੈਗਾ ਕਿ ਇੱਥੋਂ ਦੇ ਨੌਜਵਾਨਾਂ ਨੂੰ ਆ ਜਿਹੜਾ ਉਹਨਾਂ ਦੀ ਯੋਗਤਾ ਦੇ ਮੁਤਾਬਕ ਬਣਦਾ ਰੁਜ਼ਗਾਰ ਮੁਹੱਈਆ ਕਰਵਾਇਆ ਜਾਵੇ। ਦੂਸਰੀ ਗੱਲ, ਸਾਡੇ ਨੌਜਵਾਨਾਂ ਵਾਸਤੇ ਜਿਹੜੇ ਨਸ਼ਿਆਂ ਦੇ ਵਿੱਚ ਲਗਾਤਾਰ ਗਲਤਾਨ ਹੋ ਰਹੇ ਹੈਗੇ ਆ, ਉਹਨਾਂ ਦੇ ਲਈ ਖੇਡ ਸਟੇਡੀਅਮ ਬਣਾਏ ਜਾਣ ਤੇ ਨਾਲ ਹੀ ਇਹ ਵੀ ਡਿਮਾਂਡ ਕਰ ਰਿਹਾ ਹੈਗਾ ਕਿ ਸ਼ਹੀਦਾਂ ਦੀਆਂ ਵਿਰਾਸਤਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ। ਇਹਨਾਂ ਨੌਜਵਾਨਾਂ ਨੇ ਆ ਜਿਹੜਾ ਪਿੰਡ ਮੌੜ ਤੋਂ ਆਪਣਾ ਪੈਦਲ ਸਫ਼ਰ ਆ ਜਿਹੜਾ ਉਹ ਸ਼ੁਰੂ ਕੀਤਾ ਸੀ ਤੇ 25 ਪਲੱਸ ਪਿੰਡਾਂ ਦੇ ਵਿੱਚ ਇਹ ਨੌਜਵਾਨ ਆ ਜਿਹੜੇ ਪੈਦਲ ਯਾਤਰਾ ਜਿਹੜੀ ਉਹ ਕਰ ਚੁੱਕੇ ਆ। ਲਗਾਤਾਰ ਅਖਬਾਰਾਂ ਦੇ ਵਿੱਚ ਤਾਂ ਇਹਨਾਂ ਦੀਆਂ ਖਬਰਾਂ ਜਿਹੜੀਆਂ, ਕਿਉਂਕਿ ਖੁਦ ਟਾਈਪ ਕਰਕੇ ਅਖਬਾਰਾਂ ਨੂੰ ਭੇਜ ਦਿੰਦੇ ਆ, ਫੋਟੋਆਂ ਭੇਜ ਦਿੰਦੇ ਆ, ਲੱਗਦੀਆਂ ਰਹਿੰਦੀਆਂ। ਪਰ ਸਾਡੇ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਤੇ ਸੋਸ਼ਲ ਮੀਡੀਆ ਦੇ ਵਿੱਚ ਇਸ ਚੀਜ਼ ਦੀ ਜਿਹੜੀ ਉਹ ਚਰਚਾ ਨਹੀਂ ਹੋ ਪਾਈਗੀ। ਸ਼ਾਇਦ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਭੀੜਾਂ ਦੀ ਹੀ ਚਰਚਾ ਨੂੰ ਆ ਜਿਹੜਾ ਉਹ ਤਰਜੀਹ ਦਿੱਤੀ ਜਾਂਦੀ ਆ ਤੇ ਜੇਕਰ ਕੁਝ ਕੁ ਥੋੜ੍ਹੇ ਬੰਦੇ ਜੇਕਰ ਕੋਈ ਵੱਡਾ ਕੰਮ ਕਰ ਰਹੇ ਹੈਗੇ ਆ ਤਾਂ ਉਸ ਨੂੰ ਆ ਜਿਹੜੇ ਸਾਡੇ ਲੋਕ ਬਹੁਤੀ ਤਵੱਜੋ ਨਹੀਂ ਦਿੰਦੇ ਗੇ। ਪਿਛਲੇ ਦਿਨੀਂ ਅੰਮ੍ਰਿਤਾ ਪ੍ਰੀਤਮ ਵਾਲਾ ਕੋਈ ਮਾਮਲਾ ਕੋਈ ਬਾਹਲਾ ਵੱਡਾ ਨਹੀਂ ਸੀਗਾ, ਪਰ ਲੋਕਾਂ ਨੇ ਉਸ ਦੇ ਉੱਤੇ ਸਾਡੇ ਬੁੱਧੀਜੀਵੀ, ਸੋ ਕਾਲਡ ਬੁੱਧੀਜੀਵੀ ਤਬਕਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈਗਾ, ਆਪਣੇ ਆਪ ਦੇ ਨਾਂ ਦੇ ਨਾਲ ਬੁੱਧੀਜੀਵੀ ਲਾ ਕੇ ਜਿਹੜੇ ਮਹਿਸੂਸ ਕਰਦੇ ਸਾਡਾ ਰਾਈਟਰ ਭਾਈਚਾਰਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈਗਾ, ਫੇਸਬੁੱਕ ਦੇ ਉੱਤੇ ਐ ਲੰਮੇ ਲੰਮੇ ਪੂਛਾਂ ਵਾਲੇ ਲੇਖ ਲਿਖ ਲਿਖ ਕੇ ਆ ਜਿਹੜਾ ਉਹਨਾਂ ਨੇ ਅੰਮ੍ਰਿਤਾ ਪ੍ਰੀਤਮ ਨੂੰ ਵੀ ਆ ਜਿਹੜਾ ਕਬਰਾਂ ਦੇ ਵਿੱਚੋਂ ਬੋਲਣ ਲਾਤਾ ਸੀਗਾ ਤੇ ਲੰਮੇ ਲੰਮੇ ਕਸੀਦੇ ਆ ਜਿਹੜੇ ਅੰਮ੍ਰਿਤਾ ਇਮਰੋਜ਼ ਵਾਲੇ ਆ ਜਿਹੜੇ ਉਹਨਾਂ ਨੇ ਲਿਖ ਛੱਡੇ।
ਤੇ ਇਸ ਦੇ ਉੱਤੇ ਉਹਨਾਂ ਨੇ ਕਿਸੇ ਵੀ ਬੰਦੇ ਨੇ ਆ ਜਿਹੜੀ ਉਹ ਚਰਚਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਕੋਈ ਟਾਵਾਂ ਟੱਲਾ ਬੰਦਾ ਹੋਊਗਾ ਜਿਨ੍ਹਾਂ ਨੇ ਚਰਚਾ ਕੀਤੀ ਹੋਵੇ। ਤੇ ਸਾਡੇ ਸੋਸ਼ਲ ਮੀਡੀਆ ਦੇ ਵਿੱਚ ਵੀ ਜਿਹੜਾ ਲਗਾਤਾਰ ਇਸ ਦੌੜ ਦੇ ਵਿੱਚ ਪਿਆ ਰਹਿੰਦਾ ਹੈਗਾ ਕਿ ਸਾਨੂੰ ਇਸ ਮਸਲੇ ਤੋਂ ਆ ਜਿਹੜਾ ਉਹ ਵਿਊ ਮਿਲਣਗੇ, ਉਦੋਂ ਹੀ ਇਸ ਦੀ ਵੀਡੀਓ ਕਰਨੀ ਹੈਗੀ, ਓਨਾ ਚਿਰ ਅਸੀਂ ਇਸ ਦੀ ਵੀਡੀਓ ਕਰਨੀ ਹੀ ਨਹੀਂ ਗੀ। ਇਸ ਕਰਕੇ ਸਾਡੇ ਸੋਸ਼ਲ ਮੀਡੀਆ ਵਾਲੇ ਜਿੰਨੇ ਵੀ ਚੈਨਲ ਹੈਗੇ ਆ, ਉਹ ਸਿਰਫ ਮਸ਼ਹੂਰ ਹਸਤੀਆਂ ਦੇ ਮੂੰਹ ਦੇ ਵਿੱਚ ਜਾ ਕੇ ਤਾਂ ਮਾਈਕ ਤੁੰਨ ਦਿੰਦੇ ਆ, ਜਾਂ ਜਿਹੜੇ ਕੁਛ ਕੁ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਭੌਂਕੇ ਹੈਗੇ ਆ ਬੰਦੇ, ਉਹਨਾਂ ਦੇ ਮੂੰਹ ਦੇ ਵਿੱਚ ਜਾ ਕੇ ਮਾਈਕ ਤੁੰਨ ਦਿੰਦੇ ਆ, ਕਿਉਂਕਿ ਉਹਨਾਂ ਦੇ ਚਿਹਰੇ ਆ ਜਿਹੜੇ ਵਾਰੀ-ਵਾਰੀ ਲੋਕਾਂ ਨੂੰ ਸੋਸ਼ਲ ਸਾਈਟਾਂ ਤੇ ਦਿਖਦੇ ਹੈਗੇ ਆ, ਉਹਦੇ ਤੋਂ ਲਾਈਕ ਮਿਲ ਜਾਂਦਾ ਤੇ ਇਸ ਤੋਂ ਬਾਅਦ ਆ ਜਿਹੜੀ ਉਸ ਦੀ ਚਰਚਾ ਜਿਹੜੀ ਆ, ਇਸ ਤੋਂ ਬਾਅਦ ਉਹਨਾਂ ਨੂੰ ਵਿਊ ਮਿਲ ਜਾਂਦੇ ਆ ਤੇ ਚਲੋ ਜੀ that's it, ਪੈਸੇ ਬਣ ਜਾਂਦੇ ਆ, ਖਤਮ ਕਹਾਣੀ। ਪਰ ਇਹਨਾਂ ਦੀ ਚਰਚਾ ਜਿਹੜੀ ਉਹ ਹੋਣੀ ਬਣਦੀ ਹੈਗੀ ਆ, ਕਿਉਂਕਿ ਇਹਨਾਂ ਨੌਜਵਾਨਾਂ ਨੇ ਆ ਜਿਹੜਾ ਤੁਹਾਨੂੰ ਪਹਿਲੇ ਦੱਸ ਚੁੱਕੇ ਆ ਕਿ 100 ਕਿਲੋਮੀਟਰ ਤੋਂ ਉੱਤੇ ਦਾ ਫਾਸਲਾ ਜਿਹੜਾ ਉਹ ਤੈਅ ਕਰ ਲਿਆ ਤੇ 25-26 ਪਿੰਡਾਂ ਦੇ ਵਿੱਚ ਆ ਜਿਹੜਾ ਇਹਨਾਂ ਨੌਜਵਾਨਾਂ ਨੇ ਆ ਜਿਹੜਾ ਆਪਣਾ ਪ੍ਰਚਾਰ ਕੀਤਾ ਤੇ ਉਹ ਵੀ ਪੈਦਲ ਚੱਲ ਕੇ ਗਏ। ਤੇ ਪਰ ਭਾਵੇਂ ਇਹਨਾਂ ਦਾ ਪਿੰਡਾਂ ਦੇ ਵਿੱਚ ਬਹੁਤ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ, ਪਰ ਸਾਡੇ ਬੁੱਧੀਜੀਵੀ ਤਬਕੇ ਦੀ ਨਜ਼ਰਾਂ ਤੋਂ ਆ ਜਿਹੜਾ ਇਹਨਾਂ ਦਾ ਇਹ ਉੱਦਮ ਆ ਜਿਹੜਾ ਉਹ ਓਝਲ ਹੀ ਰਿਹਾ। ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਕਿ ਇੰਨਾ ਵੱਡਾ ਕਾਰਜ ਆ ਜਿਹੜੇ ਇਹ ਨੌਜਵਾਨ ਕਰ ਰਹੇ ਹੈਗੇ ਆ, ਪਰ ਕਿਤੇ ਵੀ ਆ ਜਿਹੜਾ ਇਹਨਾਂ ਨੂੰ ਬਣਦੀ ਸਪੇਸ ਆ ਜਿਹੜੀ ਉਹ ਸਾਡਾ ਬੁੱਧੀਜੀਵੀ ਤਬਕਾ ਨਹੀਂ ਦੇ ਰਿਹਾ ਹੈਗਾ ਤੇ ਨਾ ਹੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਮੀਡੀਆ ਦੇ ਰਿਹਾ ਹੈਗਾ। ਮੀਡੀਆ ਦਾ ਧਿਆਨ ਆ ਜਿਹੜਾ ਇਸ ਪਾਸੇ ਦਿਵਾਉਣ ਦੇ ਲਈ ਇਹ ਵੀਡੀਓ ਆ ਜਿਹੜੀ ਅਸੀਂ ਕ੍ਰੀਏਟ ਕਰ ਰਹੇ ਹੈਗੇ ਆ, ਇਹ ਵੀਡੀਓ ਬਣਾ ਰਹੇ ਹੈਗੇ ਆ। ਬਾਕੀ ਮੰਗਾਂ ਮਸਲੇ ਕੁਛ ਕੁ ਤਾਂ ਮੈਂ ਤੁਹਾਨੂੰ ਮੇਨ ਤੌਰ ਦੇ ਉੱਤੇ ਦੱਸ ਦਿੱਤੇ ਹੈਗੇ ਆ। ਇਹਨਾਂ ਨੌਜਵਾਨਾਂ ਦਾ ਮੁੱਖ ਤੌਰ ਦੇ ਉੱਤੇ ਇਹਨਾਂ ਦੀ ਡਿਮਾਂਡ ਇਹ ਹੈਗੀ ਆ ਕਿ ਜੋ ਫਿਰੋਜ਼ਪੁਰ ਤੂੜੀ ਬਾਜ਼ਾਰ ਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਜੋ ਗੁਪਤ ਟਿਕਾਣਾ ਬਣਿਆ ਹੈਗਾ, ਉਸ ਨੂੰ ਬਚਾਉਣ ਦੀ ਡਿਮਾਂਡ ਆ ਜਿਹੜੀ ਇਹ ਨੌਜਵਾਨ ਕਰ ਰਹੇ ਹੈਗੇ ਆ, ਕਿਉਂਕਿ ਉੱਥੇ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬਹੁਤ ਸਾਰੀਆਂ ਗੁਪਤ ਸਰਗਰਮੀਆਂ ਜਿਹੜੀਆਂ ਕੀਤੀਆਂ ਹੈਗੀਆਂ। ਦੂਸਰਾ ਇਹਨਾਂ ਦੀ ਇਹ ਵੀ ਡਿਮਾਂਡ ਹੈਗੀ ਆ ਕਿ ਜੋ ਕੋਟਲਾ ਨਿਹੰਗ ਖਾਨ ਆ, ਜਿਨ੍ਹਾਂ ਦੇ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸੀਗੇ ਅਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋਣ ਤੋਂ ਬਾਅਦ ਉਹਨਾਂ ਦੇ ਕੋਲ ਪਹੁੰਚੇ ਸੀਗੇ, ਉਹਨਾਂ ਦੀ ਵੀ ਜੋ ਮਕਾਨ ਹੈਗਾ ਉਸ ਨੂੰ ਵੀ ਆ ਜਿਹੜੀ ਬਚਾਉਣ ਦੀ ਡਿਮਾਂਡ ਕਰ ਰਹੇ ਹੈਗੇ। ਇਸ ਤੋਂ ਇਲਾਵਾ ਮਦਨ ਲਾਲ ਢੀਂਗਰਾ, ਉਹਨਾਂ ਦਾ ਜੋ ਮਕਾਨ ਹੈਗਾ ਉਸ ਦੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ। ਲਗਭਗ ਜਿੰਨੀਆਂ ਵੀ ਇਤਿਹਾਸਕ ਇਮਾਰਤਾਂ ਹੈਗੀਆਂ ਉਹਨਾਂ ਨੂੰ ਬਚਾਉਣ ਦਾ ਜਿਹੜਾ ਇਹ ਨੌਜਵਾਨ ਹੋਕਾ ਦੇ ਰਹੇ ਹੈਗੇ ਆ। ਤੇ ਇਹਨਾਂ ਦਾ ਇਹ ਕਹਿਣਾ ਹੈਗਾ ਕਿ ਸਾਡੇ ਨੌਜਵਾਨਾਂ ਦੇ ਅੱਗੇ ਆ ਜਿਹੜੀਆਂ ਇਹ ਵਿਰਾਸਤਾਂ ਬਚੀਆਂ ਹੋਣੀਆਂ ਚਾਹੀਦੀਆਂ, ਜਿਨ੍ਹਾਂ ਤੋਂ ਸੇਧ ਲੈ ਕੇ ਸਾਡੀ ਨੌਜਵਾਨੀ ਆ ਜਿਹੜੀ ਉਹ ਜਿਹੜੀ ਨਸ਼ਿਆਂ ਵਾਲੇ ਪਾਸੇ ਜਾ ਰਹੀ ਆ, ਜਿਹੜੀ ਲਗਾਤਾਰ ਬਾਹਰ ਨੂੰ ਮੁਹਾਨ ਕਰ ਰਹੀ ਆ, ਜਿਹੜੀ ਇੱਥੇ ਬੇਵਜ੍ਹਾ ਬੇਰੁਜ਼ਗਾਰੀ ਦੀ ਵਜ੍ਹਾ ਕਰਕੇ ਕਦੇ ਸੁਸਾਈਡ ਕਰਨ ਵਾਲੇ ਪਾਸੇ ਨੂੰ ਜਾ ਰਹੀ ਹੈਗੀ ਆ, ਉਹ ਨੌਜਵਾਨੀ ਕਿਤੇ ਨਾ ਕਿਤੇ ਸਿੱਧੇ ਪਾਸੇ ਵੱਲ ਜਾ ਸਕੇ। ਭਾਵੇਂ ਇਹਨਾਂ ਦੇ ਨਾਲ ਮੰਡੀਰ ਹੈ ਨਹੀਂ ਗੀ। ਆਮ ਤੌਰ ਦੇ ਉੱਤੇ ਇਹ ਕਹਿ ਲਿਆ ਜਾਂਦਾ ਹੈਗਾ ਕਿ ਮੰਡੀਰ ਤੇ ਹੇੜਾਂ ਹੈ ਨਹੀਂ ਗੀਆਂ ਇਹਨਾਂ ਦੇ ਨਾਲ। ਕੁਛ ਕੁ ਸੂਝਵਾਨ ਨੌਜਵਾਨ ਆ ਜਿਹੜੇ ਇਹਨਾਂ ਦੇ ਨਾਲ ਲਗਾਤਾਰ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲ ਰਹੇ ਹੈਗੇ ਆ। ਇਸ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ ਕਿ ਤੁਸੀਂ ਵੀ ਇਹਨਾਂ ਨੌਜਵਾਨਾਂ ਦਾ ਕੰਮ ਨੂੰ ਨੋਟਿਸ ਕਰਿਓ ਜੇ ਤੇ ਐਪਰੀਸ਼ੀਏਟ ਵੀ ਆ ਜਿਹੜਾ ਇਹਨਾਂ ਨੂੰ ਲਾਜ਼ਮੀ ਕਰਿਓ ਜੇ। ਜੇਕਰ ਇਹ ਨੌਜਵਾਨ ਪੈਦਲ ਕਦੇ ਤੁਹਾਡੇ ਪਿੰਡ ਤੀਕ ਪਹੁੰਚ ਕਰਦੇ ਹੈਗੇ ਆ ਤਾਂ ਇਹਨਾਂ ਦਾ ਸਵਾਗਤ ਵੀ ਕਰਨਾ ਬਣਦਾ। ਤੇ ਦੂਸਰੀ ਗੱਲ ਇਹ ਵੀ ਆ ਕਿ ਕਈ ਵਾਰੀ ਇਹ ਹੁੰਦਾ ਹੈਗਾ ਕਿ ਸੀਮਤ ਜਿਹੇ ਸਾਧਨ ਇਹਨਾਂ ਕੋਲੇ ਤੇ ਇਹਨਾਂ ਦੀ ਆ ਜਿਹੜੀ ਕੋਈ ਆਰਥਿਕ ਸਹਾਇਤਾ ਕਰਨ ਦੀ ਵੀ ਆ ਜਿਹੜੀ ਉਹ ਲਾਜ਼ਮੀ ਕੋਸ਼ਿਸ਼ ਕਰਿਓ ਜੇ, ਕਿਉਂਕਿ ਕਿਤੇ ਨਾ ਕਿਤੇ ਜੇਕਰ ਉਹਨਾਂ ਨੂੰ ਲੱਗ ਰਿਹਾ ਹੈਗਾ ਕਿ ਅਸੀਂ ਕੁਝ ਚੰਗਾ ਕਰ ਰਹੇ ਹਾਂ, ਸਮਾਜ ਦੇ ਲਈ ਕੋਈ ਬਿਹਤਰ ਕਰ ਰਹੇ ਹੈਗੇ ਆ, ਤੇ ਤੁਹਾਡਾ ਇਹ ਕਿਤੇ ਨਾ ਕਿਤੇ ਫਰਜ਼ ਬਣਦਾ ਹੈਗਾ ਤੁਸੀਂ ਉਹਨਾਂ ਦੀ ਬਾਂਹ ਫੜੋ। ਸੋ ਉਮੀਦ ਕਰਦਾ ਕਿ ਇਸ ਗੱਲ ਨੂੰ ਆ ਜਿਹੜੇ ਸਾਡੇ ਕੁਛ ਕੁ ਬੁੱਧੀਜੀਵੀਆਂ ਤੀਕ ਵੀ ਇਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਸਾਡੇ ਜਿਹੜੇ ਸੋ ਕਾਲਡ ਆਪਣੇ ਆਪ ਨੂੰ ਪੱਤਰਕਾਰ ਕਹਿੰਦੇ ਹੈਗੇ ਆ, ਵੈਸੇ ਤਾਂ ਪੱਤਰਕਾਰ ਨਹੀਂ ਗੇ, ਪੱਤਰ ਝਾੜ ਹੀ ਆ, ਪੱਤਰ ਝਾੜ ਵੀ ਨਹੀਂ ਗੇ, ਡਾਲਰ ਝਾੜ ਹੀ ਬਣਦੇ ਜਾਂਦੇ ਹੈਗੇ ਆ। ਜਿੱਥੋਂ ਵਿਊ ਆਉਂਦੇ ਹੈਗੇ ਉਸ ਦੀ ਵੀਡੀਓ ਪਾਉਂਦੇ ਹੈਗੇ ਆ, ਜਿੱਥੋਂ ਨਹੀਂ ਆਉਂਦੇ ਹੈਗੇ ਉਹਦੀ ਵੀਡੀਓ ਉਹ ਬਿਲਕੁਲ ਵੀ ਨਹੀਂ ਕਰਦੇ ਹੈਗੇ, ਜੇ ਕਰ ਵੀ ਲੈਣ ਤਾਂ ਪਾਉਂਦੇ ਨਹੀਂ ਗੇ। ਸੋ ਇਸ ਕਰਕੇ ਉਹਨਾਂ ਤੀਕ ਵੀ ਇਹ ਵੀਡੀਓ ਜਿਹੜੀ ਉਹ ਲਾਜ਼ਮੀ ਪਹੁੰਚਾਓ, ਸ਼ੇਅਰ ਕਰਿਓ ਜੇ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ ਹੈਗੀ ਆ। ਸੋ ਮੈਂ ਬਲਰਾਜ ਮੌੜ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਵੀਡੀਓ ਦੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।